ਆ ਕੋਈ ਮੈਂ ਪਿੰਡ ਵਾਲੀ ਦੁਕਾਨ ਤੇ ਨਹੀਂ, ਇਹ ਮੈਂ ਐਡਮਿੰਟਨ ਦੇ ਵਿੱਚ ਆਪਣੇ ਮਾਹੌਲ ਵਾਲੀ ਦੁਕਾਨ 'ਚ ਆ ਗਿਆ ਬਾਈ ਜੱਗੇ ਪੰਨੂ ਕੋਲੇ। ਵੀਰੇ ਸਤਿ ਸ੍ਰੀ ਅਕਾਲ, ਕਿਵੇਂ ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ। ਬਸ ਕਿਰਪਾ ਮਹਾਰਾਜ ਦੀ।
canada ਆਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਲੋੜ ਪੈਂਦੀ ਮੋਬਾਈਲ ਨੰਬਰ ਦੀ, ਤੇ ਮੈਨੂੰ ਵੀ ਇਹ ਸਮੱਸਿਆ ਆਈ ਤੇ ਮੈਂ ਕਿਹਾ ਵੀ ਬੰਦਾ ਹੋਵੇ ਪੰਜਾਬੀ ਜਿਹਤੋਂ ਨੰਬਰ ਲਈਏ, ਵੀ ਉਹ ਵੀ ਉਹਨੂੰ ਪੰਜਾਬੀ ਆਉਂਦੀ ਹੋਵੇ, ਬੰਦਿਆਂ ਨੂੰ ਸਮਝਾ ਸਕੀਏ ਸਾਨੂੰ ਭਾਈ ਆਹ ਚਾਹੀਦਾ।
ਹਾਂਜੀ,
ਫਿਰ ਲੱਖੇ ਬਾਈ ਨੇ ਦੱਸ ਪਾਈ ਵੀ ਜੱਗੇ ਪੰਨੂ ਕੋਲੇ ਜਾ, ਤੇ ਜਦੋਂ ਮੈਂ ਆਇਆ ਤੇ ਆਪਣੇ ਪਿੰਡ ਵਾਲਾ ਮਾਹੌਲ ਹੀ ਆ, ਮੈਨੂੰ ਐਂ ਲੱਗਿਆ ਜਿਵੇਂ ਸਾਡੇ ਦੌਧਰ ਵਾਲੇ ਮੋਬਾਈਲਾਂ ਵਾਲੇ ਕੋਲੇ ਆ ਗਿਆ ਹੁੰਦਾ। ਲੈ ਆ ਸਾਰਾ ਜਗਾੜਮੈਂਟ ਆ। ਆਪਾਂ ਗੱਲ ਗੱਲ ਹੈਗੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਇੱਥੇ ਹੋ ਗਏ ਜੀ ਤੀਹ ਕੁ ਸਾਲ ਹੋ ਗਏ ਹੋਣੇ, ਨਾਈਨਟੀ ਫਾਈਵ ਦੀ ਗੱਲ ਆ, ਨਾਈਨਟੀ ਫਾਈਵ 'ਚ ਆ ਗਏ ਸੀ।
ਕਮਾਲ ਹੋ ਗਈ ਹੈ, ਤੀਹ ਸਾਲ ਵੱਡੇ ਤਿੰਨ ਦਹਾਕੇ ਲੰਘ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਫਿਰ ਕੰਮ ਇੱਕ ਮੋਬਾਈਲਾਂ ਦੀ ਸ਼ੁਰੂ ਕੀਤਾ ਸੀ ਕਿ ਕੀ ਕੀਤਾ ਸੀ ਫਿਰ?
ਨਹੀਂ, ਸਾਰਾ ਹੀ ਕੀਤਾ। ਪਹਿਲਾਂ ਆ ਕੇ ਵੈਨਕੂਵਰ ਫਾਰਮ 'ਚ ਵੀ ਕੀਤਾ ਅਤੇ ਉਸ ਤੋਂ ਬਾਅਦ ਫਿਰ ਇੱਧਰ ਆ ਗਏ।
ਹਾਂ
ਪਹਿਲਾਂ ਰਹਿੰਦੇ ਇੱਥੇ, ਆਏ ਹੀ ਇੱਥੇ ਸੀ ਐਡਮਿੰਟਨ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਇੱਥੇ ਆ ਕੇ ਮਤਲਬ ਕਿ ਇੱਥੇ ਕਈ ਕੰਮ ਕੀਤੇ ਜੀ, ਸਾਰੇ ਕੀਤੇ।
ਹਾਂ ਹਾਂ।
ਮਤਲਬ ਟਰੱਕਾਂ ਦਾ ਵੀ ਕੀਤਾ, ਅਖਬਾਰਾਂ ਢੋਣ ਦਾ ਕੀਤਾ, ਮੈਕ ਸਟੋਰ 'ਤੇ ਕੀਤਾ, ਕਨਵੀਨੀਅੰਸ ਸਟੋਰ ਜਿਹੜੇ ਹੁੰਦੇ ਗੈਸ ਸਟੇਸ਼ਨ, ਫਿਰ ਆਪਣਾ ਮੂਵਿੰਗ ਦਾ ਕੀਤਾ। ਕੰਮ ਛੱਡਿਆ ਨਹੀਂ ਕੋਈ ਵੀ ਕੀਤਾ।
ਤੇ ਇੱਕ ਕੁਲਫੀਆਂ ਵਾਲੀ ਦੱਸਿਓ ਮੈਨੂੰ ਗੱਲ ਕੀ ਸੀ ਕੁਲਫੀਆਂ ਵੀ,
ਕੰਮ ਛੋਟਾ ਵੱਡਾ ਨਹੀਂ, ਜਿਹੜਾ ਮਰਜ਼ੀ ਹੋਵੇ ਕਰ ਲਈਦਾ। ਅਤੇ ਕੁਲਫੀਆਂ ਕੁਲਫੀਆਂ ਵਾਲੀ ਦੁਕਾਨ, ਕੁਲਫੀਆਂ ਦੀ ਰੇਹੜੀ ਲਾਉਣ ਲੱਗ ਪਏ।
ਉਹ ਕੁਲਫੀਆਂ ਵਾਲੀ ਗੱਲ ਦੱਸੋ ਵੀ ਕੁਲਫੀ।
ਰੇਹੜੀ ਮਤਲਬ ਲਾਉਣ ਨਹੀਂ, ਮਤਲਬ ਇੱਦਾਂ ਰੋਡਾਂ ਦੇ ਉੱਤੇ ਖੜ੍ਹਨੀ ਹੁੰਦੀ ਆ।
ਹਾਂ
ਅਤੇ ਉਹ ਮਤਲਬ ਕਿ ਉਹਨਾਂ ਨੇ ਭੇਜਿਆ ਵੀ ਕੁਲਫੀਆਂ ਗਿਣ ਕੇ ਦਿੱਤੀਆਂ ਇੰਨੀਆਂ ਕੁਲਫੀਆਂ, ਅਤੇ ਇਹਨਾਂ ਨੂੰ ਵੇਚ, ਉਹ ਵੇਚਣ ਦਾ ਕਮਿਸ਼ਨ ਮਿਲਦਾ ਸੀ, ਮਤਲਬ ਗਲੀ ਗਲੀ 'ਚ ਜਾ ਕੇ ਉਹ ਜੋ ਵੇਚਦੇ ਸੀ।
ਹਾਂ ਹਾਂ।
ਅਤੇ ਜਦੋਂ ਸ਼ਾਮ ਨੂੰ ਹਿਸਾਬ ਕੀਤਾ ਤਾਂ ਉਲਟਾ ਪੈਸੇ ਲੈਣ ਦੀ ਜਗ੍ਹਾ ਮੈਨੂੰ ਦੇਣੇ ਪਏ।
ਕਾਹਤੋਂ?
ਕੁਝ ਕੁਝ ਕੁਲਫੀਆਂ ਖਾ ਗਈਆਂ, ਇੱਕ ਉਹ ਨਿਆਣਿਆਂ ਨੂੰ ਤੇ ਵੰਡ ਦਿੱਤੀਆਂ, ਕੁਝ ਆਪਣੇ ਨਿਆਣੇ ਨੂਣੇ ਆ ਗਏ ਜਾਂ ਹੈ ਨਾ।
ਹਾਂ ਹਾਂ,
ਅਤੇ ਬਸ ਉਹ ਔ ਲੈਣੇ ਲੈ ਲੈਣੇ ਦੇ ਦੇਣੇ ਪੈ ਗਏ।
ਮਤਲਬ ਆਪਣੇ ਹਿਸਾਬ 'ਚ ਨਹੀਂ ਆਈ ਗੱਲ।
ਉਹ ਦੋ ਕੁ ਦਿਨ ਉਹ ਚਲਾਇਆ ਕੰਮ, ਮੁੜ ਕੇ ਉਹ ਵਾਰਾ ਨਹੀਂ ਖਾਧਾ। ਅਤੇ ਫੇਰ ਮੁੜ ਕੇ ਇੱਦਾਂ ਬਦਲੇ ਕਈ ਕੰਮ, ਮਤਲਬ ਘਾਹ ਕੱਟਣ ਦਾ ਕੰਮ, ਜਿਹੜਾ ਵੀ ਮਿਲ ਗਿਆ ਸਾਰੇ, ਮਤਲਬ ਕੰਮ ਨਹੀਂ ਛੱਡਿਆ ਕੋਈ ਵੀ ਕੀਤਾ, ਭਾਵੇਂ ਦੋ ਦੋ ਦਿਨ ਹੀ ਆ।
ਹੁਣ ਸਫਲਾ ਸਫਲਤਾ
ਸਫਲਤਾ ਹੁਣ ਜੋ ਵੀ ਇੱਥੇ ਖੁਸ਼ ਹਾਂ, ਜੋ ਵੀ ਕਰਦੇ ਹਾਂ, ਮਤਲਬ ਹੌਲੀ ਹੌਲੀ ਕਰੀ ਜਾਂਦੇ ਹਾਂ ਕੰਮਾਂ ਦਾ। ਇਹ ਤੇ canada ਦੇ ਵਿੱਚ ਨਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਚੇਂਜ ਹੋ ਜਾਣਾ ਵਾ। ਹੁਣ ਕੱਲ੍ਹ ਨੂੰ ਕੋਈ ਚੇਂਜ ਹੋ ਗਿਆ ਤਾਂ ਟਾਈਮ ਦੇ ਮੁਤਾਬਕ ਦੇ ਨਾਲ ਚੇਂਜ ਹੋਣਾ ਹੀ ਬੈਟਰ ਆ। ਹੁਣ ਇਹ ਵੀ ਨਹੀਂ ਕਹਿ ਸਕਦੇ ਵੀ ਆਹ ਜਿਹੜਾ ਕੰਮ ਕਰਨਾ ਵੀ ਇਹ ਪੱਕਾ ਵਾ, ਕੱਲ੍ਹ ਨੂੰ ਕੀ ਪਤਾ ਕੀ ਹੋ ਜਾਣਾ।
ਹੂੰ ਠੀਕ ਆ।
ਅਤੇ
ਇੱਕ ਮੈਨੂੰ ਦੱਸੋ ਹੁਣ ਆਪਣੇ ਕੋਲ ਸੇਵਾਵਾਂ ਕਿ ਇੱਕ ਤਾਂ ਮੋਬਾਈਲ ਨੰਬਰ ਲੈ ਸਕਦੇ ਹਾਂ, ਰੀਚਾਰਜ।
ਮੋਬਾਇਲ ਦੀਆਂ ਡੀਲਾਂ ਹੁੰਦੀਆਂ ਆਪਣੇ ਕੋਲ, ਟੀ ਵੀ ਹੁੰਦੇ ਆ, ਟੀ ਵੀ ਦੇ ਚੈਨਲ ਜਿਹੜੇ ਚੱਲਦੇ ਆ, ਕੇਬਲ ਸਿਸਟਮ ਜਿਹਨੂੰ ਕਹਿ ਦਿੰਦੇ ਆ ਉਹ ਆ।
ਹੂੰ ਹਾਂ
ਅਤੇ ਆਪਣੇ ਕੋਲ ਰੇਡੀਓ ਹੁੰਦੇ ਆ, ਗੁਰਬਾਣੀ ਦੇ ਰੇਡੀਓ ਹੁੰਦੇ ਆ, ਗੁਰਬਾਣੀ ਦੇ ਦੂਜੇ ਗਾਣੇ ਵਾਲੇ ਰੇਡੀਓ ਆ, ਵਿੱਚੇ ਮਿਕਸ ਸਾਰਾ ਗੁਰਬਾਣੀ ਵਾਲੇ ਵੀ ਹੁੰਦੇ ਆ।
ਹਾਂ।
ਅਤੇ ਆਪਣੇ ਕੋਲ ਨਵੇਂ ਗਾਣਿਆਂ ਦੀਆਂ ਦੇਖੋ ਯੂ ਐਸ ਬੀਆਂ ਹੁੰਦੀਆਂ ਇੱਦਾਂ, ਅਤੇ ਬਣੀ ਬਣਾਤੀ ਚਿੱਪ ਆ।
ਅੱਛਾ, ਸਿੱਧੀ ਬਣੀ ਬਣਾਈ ਚਿੱਪ ਦੇ ਦਿੰਦੇ ਹੋ, ਪੈਨ ਡਰਾਈਵ।
ਅਤੇ ਆਹ ਬਕਸੇ ਹੁੰਦੇ ਆ ਟੀ ਵੀ ਵਾਲੇ ਜਿਹੜੇ ਆ, ਆਹ ਫੋਰ ਕੇ ਨਵੇਂ ਬਾਕਸ ਆਏ ਆ ਫੋਰ ਕੇ।
ਹੂੰ ਹੂੰ। ਇਹ ਕੀ ਕਰਦੇ ਆ?
ਇਹ ਟੀ ਵੀ ਟਾਵੀ ਚਲਾਉਂਦੇ ਆ, ਜਿੱਦਾਂ ਚੈਨਲ ਚੂਨਲ ਦਿੰਦੇ ਆ।
ਅੱਛਾ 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 ਅੱਛਾ।
ਅਤੇ ਆਪਣਾ
ਮਨੋਰੰਜਨ ਵਾਲਾ ਸਾਰਾ ਸਮਾਨ ਆ ਤੁਹਾਡੇ ਕੋਲ।
ਹਾਂ, ਸਾਰਾ ਸਮਾਨ ਜੋ ਮਰਜ਼ੀ, ਕੋਈ ਕਿਹੜੇ ਤਾਰਾਂ ਨਹੀਂ ਲੱਭਦੀਆਂ, ਆਪਣੇ ਕੋਲ ਤਾਰਾਂ ਵਾ ਛੋਟੀਆਂ ਛੋਟੀਆਂ ਇੱਦਾਂ, ਜਿਹੜੀ ਚੀਜ਼ ਨਹੀਂ ਲੱਭਦੀ ਕਿਸੇ ਤਾਰਾਂ ਇੰਟਰਨੈਟ,
ਹਾਂ, ਛੋਟੀਆਂ ਮੋਟੀਆਂ ਤਾਰਾਂ, ਕਈ ਵਾਰੀ ਚਾਰਜਰ ਵਗੈਰਾ,
ਜਿਹੜੇ ਕੋਈ ਚੀਜ਼ ਇਹੋ ਜਿਹੀ ਆ ਕਿ ਤਾਰ ਹੀ ਉਹਦੀ ਖਰਾਬ ਹੋ ਗਈ, ਨਹੀਂ ਮਿਲਦੀ, ਉਹ ਵੀ ਮਿਲ ਜੂਗੀ। ਕੋਈ ਇਸ ਤਰ੍ਹਾਂ ਦੀ ਵੀ ਤਾਰ ਚਾਹੀਦੀ ਆ।
ਰਿਮੋਟ ਰਿਮਾਟ।
ਬਾਕੀ ਰਿਮੋਟ ਕਿਸੇ ਵੀ ਟੈਲੀਵਿਜ਼ਨ ਬਾਕਸ ਦਾ ਰਿਮੋਟ ਚਾਹੀਦਾ, ਉਹ ਮਿਲ ਜੂਗਾ।
ਹੂੰ।
ਅਤੇ
ਇਹ ਇਹ ਮਾੜਾ ਜਿਹਾ ਤੁਸੀਂ ਮੋਬਾਈਲ ਨੰਬਰ ਵੀ ਇੱਕ ਵਾਰੀ ਬੋਲ ਦਿਓ। ਇਹ ਐਡਮਿੰਟਨ ਦੇ ਵਿੱਚ ਆ ਨਾ ਆਪਾਂ।
ਆਪਣਾ ਮੋਬਾਇਲ ਸਭ ਤੋਂ ਸੌਖਾ ਜੀ ਚੇਤੇ ਰੱਖਣਾ, ਲਿਖਣ ਦੀ ਵੀ ਲੋੜ ਨਹੀਂ। ਸੱਤ ਸੌ ਅੱਸੀ ਲਾ ਕੇ ਏਰੀਆ ਕੋਡ, ਬਾਕੀ ਅੱਗੇ ਦੋ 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 ਦੋ, ਸੱਤ ਸੱਤ ਸੌ ਅੱਸੀ ਦੋ ਸੌ ਬਾਈ ਬਾਈ ਬਾਈ।
ਬਾਈ ਬਾਈ ਹੋਈ ਪਈ ਆ, ਬਾਈ ਬਾਈ। ਇਹ ਮੈਂ ਦੱਸ ਦਿਆਂ ਵੀ ਦਸ ਅੱਖਰ ਪੂਰੇ ਕਰਨੇ ਹੁੰਦੇ, ਉਨੇ ਚਿਰ ਬਾਈ ਬਾਈ ਪਾਉਣੋਂ ਨਹੀਂ ਹਟਣਾ ਜਿੰਨੇ ਚਿਰ ਦਸ ਨਾ ਪੂਰੇ ਹੋਣ।
ਜਿੰਨਾ ਚਿਰ ਦਸ ਪੂਰੇ ਨਾ ਹੋਣ। Seven seven eight zero two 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 number ਆ ਅਤੇ ਈਜੀ ਟੂ ਰਿਮੈਂਬਰ।
ਹੂੰ, ਹਾਂ ਬਿਲਕੁਲ। ਤੇ ਇੱਕ ਮੈਨੂੰ ਦੱਸੋ ਫਿਰ ਉਧਰੋਂ ਪੰਜਾਬ ਚੋਂ ਕਿਹੜੇ ਪਿੰਡੋਂ ਸੀ?
ਹਾਂਜੀ। ਉੱਧਰੋਂ ਆਪਣਾ ਪਿੰਡ ਹੈਗਾ ਜੀ ਤਰਨਤਾਰਨ ਦਾ ਜ਼ਿਲ੍ਹਾ ਵਾ, ਪਿੰਡ ਹੈਗਾ ਨੌਸ਼ਹਿਰਾ ਪੰਨੂਆਂ ਚੌਧਰੀ ਵਾਲਾ।
ਚੌਧਰੀ ਆ। ਇਹ ਜਦੋਂ ਤਰਨ ਤਾਰਨ ਜਾਂਦੇ ਥੱਲੇ ਮਾੜਾ ਜਿਹਾ ਸਾਈਡ ਨੂੰ ਨਿਕਲ ਜਾਂਦੇ ਆ ਥੱਲੇ ਨੂੰ, ਹਨਾ?
ਇਹ ਜਦੋਂ ਆਪਾਂ ਤਰਨਤਾਰਨ ਨੂੰ ਜਾਂਦੇ ਤਾਂ ਹਰੀਕਿਆਂ ਦੇ ਵਿਚਕਾਰ ਆਉਂਦਾ, ਅਤੇ ਉੱਥੇ ਸਾ ਨਿਸ਼ਾਨੀ ਦਿੱਤੀ ਸੀ ਸਾਡੇ ਘਰ ਦੀ ਕਿ ਸਾਡੇ ਦਾਦੇ ਨੇ ਇੱਕ ਜੀ ਟੀ ਰੋਡ ਦੇ ਉੱਤੇ ਬੋਰਡ ਲਾਇਆ ਸੀ, ਅਤੇ ਉਹ ਜੇ ਕਿਸੇ ਨੂੰ ਦੱਸਣਾ ਹੁੰਦਾ ਸੀ ਤਾਂ ਕਹੀਦਾ ਸੀ ਵੀ ਉਹ ਜੀ ਟੀ ਰੋਡ ਦੇ ਉੱਤੇ ਬੋਰਡ ਆ, ਅਤੇ ਬੋਰਡ ਤੋਂ ਉਹ ਰੋਡ ਲੈ ਲਿਓ।
ਹਾਂ। ਹੂੰ।
ਅਤੇ ਅੱਗੇ ਇੱਕ ਘਰ ਦੇ ਲਾਗੇ ਬੋਰਡ ਲਾਇਆ ਸੀ, ਦੋ ਬੋਰਡ ਸੀ ਅਤੇ ਇੱਕ ਬੋਰਡ ਨਿਸ਼ਾਨੀ, ਅਤੇ ਸਾਡੇ ਘਰ ਦੀ ਵੀ ਜਿਹੜੀ ਆ ਉਹ ਉੱਧਰ ਬੋਰਡ ਦੀ ਨਿਸ਼ਾਨੀ ਆ।
ਬੋਰਡ ਨਿਸ਼ਾਨੀਆਂ ਸੀ। ਤੇ ਗੱਲ ਸੁਣੋ ਮੇਰੀ, ਤੇ ਫਿਰ ਬੋਰਡ ਹੁਣ ਲੱਗੇ ਆ?
ਲੱਗੇ ਆ, ਲੱਗੇ।
ਲੱਗੇ ਆ, ਜਿਉਂਦੇ ਰਹੋ, ਠੀਕ ਆ।
ਹੂੰ।
ਕਿੰਨੇ ਚਿਰ ਬਾਅਦ ਜਾਂਦੇ ਆ ਫਿਰ ਪਿੰਡ?
ਪਹਿਲਾਂ ਜਦੋਂ ਮੈਂ ਆਇਆ ਹਾਂ ਨਵਾਂ, ਉਦੋਂ ਤਾਂ ਐਵਰੇਜ ਸਾਲ ਕੁ ਦੀ ਸੀ, ਮੁੜ ਕੇ ਉਸ ਤੋਂ ਬਾਅਦ ਦੋ ਕੁ ਸਾਲਾਂ ਦੀ ਹੋ ਗਈ, ਫਿਰ ਤਿੰਨਾਂ ਚੌਂ ਪੰਜ 'ਤੇ ਆ ਗਏ, ਹੁਣ ਤਾਂ ਛੇ ਹੀ ਹੋ ਗਏ।
ਹਾਂ, ਤਾਂ ਇੰਨਾ ਨਾ ਵਧੋ ਯਾਰ, ਇੱਥੋਂ ਹੁਣ ਜਾਇਆ ਆਇਆ ਕਰੋ
ਥੋੜ੍ਹਾ ਜਿਹਾ ਇੱਧਰ ਆਪਣਾ ਜਿੱਦਾਂ ਕੰਮ ਕੰਮ ਦਾ ਕਰਕੇ ਵੀ ਆ, ਕੁਝ ਉੱਦਾਂ ਵੀ ਥੋੜ੍ਹਾ ਜਿਹਾ ਇੱਧਰ ਫਰੈਂਡਸ਼ਿਪ ਇੱਧਰ ਜਾਣ ਦੇ ਜ਼ਿਆਦਾ ਹੋ ਗਏ, ਉੱਧਰ ਥੋੜ੍ਹੇ ਥੋੜ੍ਹੇ ਘਟੀ ਗਏ।
ਕੰਮ।
ਆਪਣੇ ਯਾਰ ਦੋਸਤ ਜਿਹੜੇ ਉਹਨਾਂ ਦੇ ਵੀ ਅੱਗੇ ਵਿਆਹ ਸ਼ਾਦੀਆਂ ਹੋ ਗਏ ਤਾਂ ਉਹ ਵੀ ਥੋੜ੍ਹਾ ਬਿਜ਼ੀ ਹੋ ਗਏ, ਅਤੇ ਉੱਦਾਂ ਵਧੀਆ ਲੱਗਦਾ।
ਨਹੀਂ ਨਹੀਂ, ਆਪਾਂ ਆਪਾਂ ਵੀਡੀਓ 'ਚ ਬੇਨਤੀ ਕਰ ਦਿੰਦੇ ਆ ਵੀ ਨੌਸ਼ਹਿਰਾ ਪੰਨੂ ਵਾਲਾ ਜੱਗਾ ਪੰਨੂ ਬਾਈ ਆਊਗਾ ਤੁਹਾਡੇ ਕੋਲੇ ਪਿੰਡ, ਤੇ ਭਾਈ ਇਹਦੇ ਨਾਲ ਲਿਹਾਜ਼ ਪੂਰੀ ਰੱਖੋ, ਇਹ ਪਿੰਡ ਆਇਆ ਕਰੋ।
ਹਾਂਜੀ
ਅਸਲ 'ਚ ਤੁਸੀਂ ਵੀ ਜਦੋਂ ਸਾਲ ਤੋਂ ਦੋ ਸਾਲਾਂ ਤੇ ਪਹੁੰਚੇ ਤੇ ਲੋਕ ਵੀ ਹਟ ਗਏ ਪਿੱਛੇ, ਆਹ ਲਿੰਕ ਪੈ ਗਿਆ।
ਹਾਂਜੀ ਹਾਂਜੀ ਉਹ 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 ਆਪਣਾ ਕਸੂਰ ਹੁੰਦਾ ਵਾ ਅਤੇ ਕਸੂਰ ਆਪਣਾ।
ਹਾਂ, ਆਹ ਚੱਕਰ ਬਣ ਗਿਆ। ਨਹੀਂ, ਆਪਾਂ ਕਹਿਤੀ ਬੇਨਤੀ, ਤੁਹਾਡੇ ਪਿੰਡ ਲਾ ਪਿੰਡ ਦੇ ਵਿੱਚ ਲਾਜ਼ਮੀ ਮੈਨੂੰ ਕੁਛ ਨਾ ਕੁਛ ਤਾਂ ਬੰਦੇ ਜਾਣਦੇ ਹੀ ਹੋਣਗੇ, ਜਿਨ੍ਹਾਂ ਨੂੰ ਆਪਾਂ ਬੇਨਤੀ ਕਰ ਸਕਦੇ ਹਾਂ ਆਪਣੇ ਵੱਡੇ ਛੋਟੇ ਭਰਾ ਨੇ ਵੀ ਯਾਰ ਭਾਈ ਜੱਗਾ ਪੰਨੂ ਜਦੋਂ ਆਵੇ ਭਾਈ ਇਹਨੂੰ ਹੱਸ ਖੇਡ ਕੇ ਮਿਲਿਓ, ਇਹਦਾ ਜੀ ਲਵਾਇਓ, ਇਹਦਾ ਨੂੰ ਲੱਗੇ ਵੀ ਪੰਜਾਬ ਵੱਡੀ ਚੀਜ਼ ਆ।
ਹੂੰ। ਹਾਂਜੀ ਹਾਂਜੀ ਹਾਂਜੀ। ਨਹੀਂ, ਮੈਨੂੰ ਪਿੰਡ ਬਹੁਤ ਚੰਗਾ ਲੱਗਦਾ, ਇਹ ਪਿੰਡ ਨਾਲ ਪਿਆਰ ਵੀ ਰੱਖੀਦਾ, ਉਹਨਾਂ ਨੂੰ ਵੀ ਪਤਾ ਵਾ।
ਹਾਂ ਹਾਂ ਹਾਂ
ਮੈਂ ਉੱਥੋਂ ਵੀਡੀਓ ਵੀ ਬਣਾ ਕੇ ਪਿੰਡ ਦੀ ਮੈਂ ਵੀ ਲਿਆਇਆ ਸੀ, ਅਤੇ ਵੀਡੀਓ ਵੀ ਬਣਾ ਕੇ ਲਿਆਇਆ ਸੀ ਵੀ ਜਦੋਂ ਜੀ ਕਿਤੇ ਵੇਖ ਲਏ ਬੰਦਾ ਇੱਥੇ ਪ੍ਰਦੇਸਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਕਿ ਬੰਦਾ ਮਿਸ ਕਰਦਾ ਹੀ ਆ ਆਪਣੇ ਪਿੰਡ ਨੂੰ ਜਿੱਥੇ ਜੰਮੇ ਆ, ਛੋਟੀ ਗਲੀਆਂ 'ਚ ਖੇਡੇ ਆ।
ਹਾਂ ਹਾਂ
ਸਾਡਾ ਤਾਂ ਪਿੰਡ ਬਹੁਤ ਵੱਡਾ ਵਾ, ਮਤਲਬ ਕਿ ਬਾਜ਼ਾਰ ਹੁੰਦੇ ਸੀ ਪੂਰੇ ਦੇ ਪੂਰੇ, ਗਲੀਆਂ ਹੁਣ ਖਾਲੀ ਹੋ ਗਈਆਂ ਉੱਧਰ ਵੀ ਪਰਲੇ ਪਾਸੇ ਬਾਜ਼ਾਰ ਵਾਲੇ ਪਾਸੇ, ਹੁਣ ਸਾਰਾ ਇੱਧਰ ਨੂੰ ਆ ਗਿਆ ਉੱਦਾਂ।
ਹਾਂ ਹਾਂ ਹਾਂ।
ਸੋ ਮਤਲਬ ਕਿ ਬਹੁਤ ਵਧੀਆ ਅਸੀਂ ਤਾਂ ਜਿੱਦਾਂ ਪਿੰਡ ਬਹੁਤ ਵੱਡਾ ਵਾ ਅਤੇ ਘੁੰਮਦੇ ਹੀ ਦੋ ਤਿੰਨ ਘੰਟੇ ਲੱਗ ਜਾਂਦੇ ਆ।
ਬਸ ਅਸੀਂ ਮਾਝੇ ਵਾਲੇ ਸਰਦਾਰ ਹੁੰਦੇ ਆ ਯਾਰ, ਤੁਸੀਂ ਮਾਝੇ ਵਾਲੇ ਹੈ ਨਾ, ਤੁਹਾਡੇ ਬਿਨਾਂ ਲੜਾਈ ਨਹੀਂ ਸੀ ਸ਼ੁਰੂ ਹੁੰਦੀ ਹੁੰਦੀ, ਜੰਗ ਨਹੀਂ ਸੀ ਪਹਿਲੀਆਂ 'ਚ ਸ਼ੁਰੂ ਹੁੰਦੀ ਵੀ ਜਿੰਨਾ ਚਿਰ ਮਾਝੇ ਵਾਲੇ ਨਾ ਆਉਣ।
ਹਾਂਜੀ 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 ਹਾਂਜੀ।
ਇਹ ਵੱਡੀ ਗੱਲ ਆ। ਤੇ ਧੰਨਵਾਦ ਭਰਾ ਪੰਨੂ ਵੀਰੇ।
Thank you so much.
ਕੋਈ ਦਿਲ ਦੀ ਗੱਲ ਕੋਈ ਰਹਿੰਦੀ ਤਾਂ ਨਹੀਂ ਕਹਿਣ ਵਾਲੀ?
ਦਿਲ ਦੀ ਗੱਲ ਹੈ ਤੇ ਬਥੇਰੀਆਂ, ਪਰ ਯਾ- ਯਾਦ ਆ ਜਾਏ ਤੇ ਵੱਖਰੀ ਗੱਲ ਹੈ।
ਆਪਾਂ ਬਾਰ ਬਾਰ ਫੇਰ ਮਿਲਦੇ ਰਿਹਾ ਕਰਾਂਗੇ, ਇੱਥੇ ਹੀ ਆ ਤੁਹਾਡਾ ਆਪਦਾ ਚੈਨਲ ਆ।
ਸ਼ੋਰ, ਠੀਕ ਹੈ ਜੀ, thank you.
ਤੇ ਸਾਡਾ ਇਹ ਕੋਸ਼ਿਸ਼ ਹੁੰਦੀ ਹੈ ਜੋ ਪੰਜਾਬੀ ਭਰਾਵਾਂ ਨੇ ਤਰੱਕੀ ਕੀਤੀ ਆ ਹਨਾ, ਤਾਂ ਉਹ ਸਾਹਮਣੇ ਵੀ ਤਾਂ ਆਉਣੀ ਚਾਹੀਦੀ ਆ ਨਾ, ਵੀ ਸੁੱਖੀ ਵਸਦੇ ਆ।
ਹਾਂਜੀ ਹਾਂਜੀ ਹਾਂਜੀ
ਕੱਲੀ ਦੀ ਕਿ ਮਾੜੇ ਹਾਲਤ ਹੀ ਥੋੜ੍ਹੀ ਦਿਖਾਉਣੇ ਆ, ਆਪਾਂ ਚੜ੍ਹਦੀ ਕਲਾ ਵੀ ਤਾਂ ਦਿਖਾਉਣੇ ਫਰਜ਼ ਬਣਦਾ ਹੀ ਹੁੰਦਾ।
ਹਾਂਜੀ। ਨਹੀਂ, ਚੜ੍ਹਦੀ ਕਲਾ ਆਪਣੇ ਹੱਥ 'ਚ ਵੀ ਹੁੰਦੀ ਹੈ ਕਈ ਵੇਲੇ ਵੀ ਆਪਾਂ ਮਿਹਨਤ ਕਰੀਏ ਤੇ ਜਿੱਦਾਂ।
ਹਾਂ ਹਾਂ ਹਾਂ, ਬਸ ਇੱਕ ਬੇਨਤੀ ਆ, ਪਿੰਡ ਛੇਤੀ ਗੇੜਾ ਮਾਰਿਆ ਕਰੋ, ਇਹ ਇੰਨੀ ਕੁ ਗੱਲ ਮੰਨ ਲਿਓ।
ਹਾਂਜੀ, ਜ਼ਰੂਰ ਜੀ, ਜ਼ਰੂਰ। ਠੀਕ ਹੈ ਜੀ, thank you so much, thank you, thank you.
ਧੰਨਵਾਦ, ਮਿਹਰਬਾਨੀ, ਜਿਉਂਦੇ ਰਹੋ, ਜਿਉਂਦੇ ਰਹੋ, ਰੱਬ ਤਰੱਕੀਆਂ ਹੋਰ ਦੇਵੇ। ਸ਼ੁਕਰੀਆ।
ਠੀਕ।